ਸਵਾਗਤ ਆ ਦੋਸਤੋ Kirpa Dairy Farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨੰਬਰ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ। ਅੱਜ ਦੀ ਵੀਡੀਓ ਦੋਸਤੋ ਪਿੰਡ ਜੋਗਾਨੰਦ, ਤਹਿਸੀਲ ਬੀਬੀ ਵਾਲਾ ਤੇ ਜ਼ਿਲ੍ਹਾ ਪੈਂਦਾ ਬਠਿੰਡਾ, ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਬਣਾ ਰਹੇ। ਤਿੰਨ ਨਾਗ ਆ ਜਿਹੜੇ ਆਪਾਂ ਸਾਹਮਣੇ ਸਕਰੀਨ ਤੇ ਦੇਖ ਰਹੇ ਹਾਂ। ਵੈਸੇ ਨਾਗ ਚਾਰ ਆ ਤੇ ਇੱਕ ਦੋਸਤੋ ਘਰੇ ਰੱਖਣਾ ਗਾ ਗਾਂ ਜਿਹੜੀ ਆਪਾਂ ਦੇਖ ਰਹੇ ਹਾਂ। ਤਿੰਨ ਇਹ ਸੇਲ ਵਾਸਤੇ ਜਿਹੜੀਆਂ ਮੱਝਾਂ ਤੇ ਇੱਕ ਦੋਸਤੋ ਨੀਲੀ ਰਾਵੀ ਦੇ ਸ਼ੌਕੀਨ ਵਾਸਤੇ ਨੀਲੀ ਰਾਵੀ ਦਾ ਨਗੀਨਾ ਵੀ ਵਿੱਚ ਹੀ ਆ। ਬਾਕੀ ਡਿਟੇਲ ਮਾਲਕਾਂ ਤੋਂ ਲਵਾਂਗੇ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਕਰਾਂਗੇ, ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦਾ ਘੰਟੀ ਦਾ ਬਟਨ ਵੀ ਦਬਾ ਦਿਓ ਤਾਂ ਕਿ ਅਪਡੇਟ ਜਲਦੀ ਤੋਂ ਜਲਦੀ ਮਿਲੇ। ਤੇ ਜਿਹੜੇ ਵੀਰ ਆਪਣੇ ਫੇਸਬੁੱਕ ਤੇ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਬਾਕੀ ਜਾਣਕਾਰੀ ਆਪਾਂ ਮਾਲਕਾਂ ਤੋਂ ਲੈ ਲੈਂਦੇ ਹਾਂ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਮਾਤਾ ਜੀ।
ਪਿੰਡ ਜੋਗਾਨੰਦ, ਜ਼ਿਲ੍ਹਾ ਬਠਿੰਡਾ, ਨੇੜੇ ਗਿੱਲ ਪੱਤੀ ਰਹਿ ਜਾਂਦਾ, ਭੋਖੜਾ ਰਹਿ ਜਾਂਦਾ ਆਪਣੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਬੈਕ ਸਾਈਡ ਪਿੰਡ ਰਹਿ ਜਾਂਦਾ ਵੀਰੇ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਇਕਿਆਲੀ ਪੰਤਾਲੀ ਅੱਠ ਸੌ ਤੇਤੀ।
ਠੀਕ ਹੈ। ਨੰਬਰ ਦੋਸਤੋ ਥੱਲੇ ਵਾਲੇ ਪਾਸੇ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ। ਜੇ ਆਪਾਂ ਸਾਹਮਣੇ ਮੱਝ ਦੇਖ ਰਹੇ ਹਾਂ ਜੀ, ਇਹ ਗੱਭਣ ਹੈ ਜੀ?
ਹਾਂ, ਗੱਭਣ।
ਕਿੰਨੇ ਟਾਈਮ ਦੀ ਗੱਭਣ ਹੈ ਜੀ?
ਇਹ ਅੱਠਾਂ ਦੀ।
ਠੀਕ ਹੈ ਜੀ। ਇੰਨੀ ਚੈੱਕ ਪਾਸ ਹੈ ਜੀ?
ਹਾਂਜੀ ਵੀਰੇ।
ਠੀਕ ਹੈ ਜੀ। ਤੇ ਦੁੱਧੋਂ ਫਿਰ ਹੁਣ ਡਰਾਈ ਚੱਲਦੀ।
ਡਰਾਈ ਹੈ ਵੀਰੇ
ਠੀਕ ਹੈ। ਕਿੰਨਵਾਂ ਸੂਆ ਸੂੰਦੀ ਹੈ ਜੀ?
ਤੀਜਾ।
ਤੀਜਾ ਸੂਆ ਸੂੰਦੀ ਹੈ।
ਹਾਂਜੀ।
ਤੇ ਕੀ ਦੁੱਧ ਰਿਕਾਰਡ ਦੀ ਹੈ ਜੀ?
ਤੇਰਾਂ ਲੀਟਰ ਦਿੱਤਾ ਪਿਛਲੇ।
ਠੀਕ ਹੈ ਜੀ। ਮਾੜਾ ਜਿਹਾ ਤੋਰ ਦਿਓ, ਗੇੜਾ ਕਢਾ ਦਿਓ। ਦੋਸਤੋ ਇਹ ਤੀਜਾ ਸੂਆ ਸੂੰਦੀ ਹੈ, ਅੱਠਾਂ ਮਹੀਨਿਆਂ ਦੀ ਗੱਭਣ ਇਹ ਲਗਭਗ, ਚੈੱਕ ਪਾਸ ਆ। ਤੁਸੀਂ ਆਪਦਾ ਡਾਟਾ ਲੈ ਕੇ ਚੈੱਕ ਕਰਵਾ ਸਕਦੇ ਹੋ।
ਆਇਆ।
ਸਿੰਗਾਂ ਦੇ ਸਾਈਜ਼ ਦੋਸਤੋ ਚੈੱਕ ਕਰ ਲਓ, ਸਿੰਗ ਥੋੜਾ ਖੁੱਲਾ, ਬਾਕੀ ਵਜਨ ਜਾਨ ਕੱਦ ਚੰਗਾ ਗਾ ਤੇ ਪਲੀ ਪੁਲੀ ਚੰਗੀ ਆ। ਤੇ ਜੱਜਮੈਂਟ ਦੋਸਤੋ ਤੁਸੀਂ ਉਸ ਹਿਸਾਬ ਨਾਲ ਲਾਉਣੀ ਕਿਉਂਕਿ ਹਜੇ ਇਹ ਕਾਫੀ ਸਮੇਂ ਦੀ ਕੱਚੀ ਆ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਸਕਦੇ ਹੋ।
ਇੱਧਰ ਲੈ। ਕਣਕ ਨਾ ਖਾ ਜੀ। ਤੈਨੂੰ ਜਵਾਕ ਵੀ ਨਹੀਂ ਆਖੇ ਲੱਗਦੇ।
ਮੋੜ ਦਿਓ ਜੀ। ਬਾਕੀ ਥਣ ਦੇ ਵੇਖੋਗੇ ਥਣ ਚਾਰ ਹੀ ਆ। ਥੋੜਾ ਕਈ ਵਾਰ ਦੋਸਤੋ ਪਸ਼ੂ ਕੈਮਰੇ ਤੋਂ ਵੀ ਉੱਪਰਾ ਕਰ ਜਾਂਦਾ। ਬੰਨ ਦੋ ਜੀ, ਕੋਈ ਗੱਲ ਨਹੀਂ।
ਖੜ ਜਾ ਪੁੱਤ, ਖੜ ਜਾ, ਖੜ ਜਾ, ਖੜ ਜਾ।
ਬਾਕੀ ਥਣ ਦੋਸਤੋ ਤੁਸੀਂ ਆ ਕੇ ਦੇਖੋਗੇ, ਕੱਦ ਕਾਠ ਦਾ ਅੰਦਾਜ਼ਾ ਜਿਹੜਾ ਤੁਸੀਂ ਮਾਲਕਾਂ ਦੇ ਕੱਦ ਕਾਠ ਤੋਂ ਵੀ ਲਗਾ ਸਕਦੇ ਹੋ। ਪਿੱਠ ਪੁੜਾ ਵਾਕਈ ਚੰਗਾ ਗਾ ਤੇ ਕੈਮਰੇ ਤੋਂ ਦੋਸਤੋ ਪਸ਼ੂ ਉੱਪਰਾ ਕਰ ਜਾਂਦਾ। ਮੁੱਲ ਦੀ ਗੱਲਬਾਤ ਆਪਾਂ ਕਰ ਲੈਂਦੇ ਹਾਂ। ਇਹਦਾ ਮੁੱਲ ਕੀ ਰੱਖਿਆ ਜੀ?
ਫੋਨ ਤੇ ਹੀ ਕਰਾਂਗੇ ਵੀਰੇ।
ਠੀਕ ਆ।
ਹਾਂ।
ਮੁੱਲ ਦੋਸਤੋ ਫੋਨ ਤੇ ਰਹਿਣ ਵਾਲਾ ਗਾ। ਮਾਨਤਾਨ ਹੋ ਜੂਗਾ ਜੀ?
ਹਾਂ, ਕਰਾਂ।
ਮਾਨਤਾਨ ਹੋ ਜੂਗਾ। ਅੱਗੇ ਚੱਲਦੇ ਹਾਂ ਜੀ ਦੋ ਨੰਬਰ ਵੱਲ, ਜਿਹੜੀ ਆਪਾਂ ਸਾਹਮਣੇ ਦੇਖ ਰਹੇ ਸਕਰੀਨ ਤੇ। ਇਹ ਸੂਈ ਵੀ ਹੈ ਜੀ?
ਹਾਂ, ਸੂਈ ਨੂੰ ਛੇ ਦਿਨ।
ਇਹ ਕਿੰਨਵਾਂ ਸੂਆ ਸੂਈ ਹੈ ਜੀ?
ਦੂਜਾ ਸੂਈ ਵੀਰੇ।
ਕਦੋਂ ਦੀ ਸੂਈ ਵੀ ਹੈ ਜੀ?
ਹਫ਼ਤਾ ਕੀ ਸਮਝ ਲਓ, ਤੁਹਾਨੂੰ ਪਤਾ ਹੀ ਨਾੜੂਆ ਹੁਣੇ ਉਹ ਹੋਇਆ, ਪਤਾ ਨਹੀਂ।
ਠੀਕ ਹੈ ਜੀ।
ਹਾਂ।
ਤੇ ਕੀ ਦੁੱਧ ਰਿਕਾਰਡ ਦੀ ਹੈ ਜੀ?
ਤੇਰਾਂ ਲੀਟਰ ਵੀ ਦਿੱਤਾ ਪਿਛਲੀ ਵਾਰ ਵੀ, ਹਾਲੇ ਸੇਵਾ ਨਹੀਂ ਹੋਈ ਸਾਤੋਂ।
ਠੀਕ ਹੈ ਜੀ।
ਹਾਂ।
ਤੇ ਇਸ ਵਾਰੀ ਜਾਣੀ ਕਿ ਕਿੰਨਾ ਦੁੱਧ ਹੁਣ ਰੈਡੀ ਆ?
ਹੁਣ ਕੇਰਾ ਹੈਗਾ ਕੱਟੀ ਨੂੰ ਦੋ ਥਾਂ ਛੱਡ ਕੇ ਛੇ ਲੀਟਰ।
ਠੀਕ ਆ। ਦੋ ਥਣ ਛੱਡ ਕੇ ਦੋਸਤੋ ਕੱਟੀ ਨੂੰ ਛੇ ਲੀਟਰ ਹੁਣ ਇਸ ਟਾਈਮ ਰੈਡੀ ਆ। ਮਗਰ ਇਹਦੇ ਕੱਟੀ ਆ, ਤੁਸੀਂ ਦੇਖ ਹੀ ਲਈ। ਜੇਰ ਜੂਰ ਦੀ ਕਿਵੇਂ ਜੀ?
ਵਧੀਆ ਕੰਪਲੀਟ ਸੀ।
ਥਣਾਂ ਦੀ ਤੇ ਚਵਾਈ ਦੀ?
ਵਧੀਆ ਪੋਲੇ ਵੀਰੇ।
ਠੀਕ ਹੈ ਜੀ। ਤੋਰ ਨੂੰ ਆਪਾਂ ਰਹਿਣ ਦਿੰਦੇ ਆ ਦੋਸਤੋ, ਹਜੇ ਸੱਜਰ ਸੂਈ ਆ ਤੇ ਬੱਚੇ ਦਾ ਵੀ ਕਈ ਵਾਰ ਪਸ਼ੂ ਕਰਦਾ ਹੈਗਾ ਤੇ ਖਿੱਚ ਕੇ ਲਿਜਾ ਸਕਦੀ ਆ। ਤੇ ਇਹਦਾ ਮੁੱਲ ਵੀ ਫੋਨ ਤੇ ਕਰਨਾ ਕਿ ਤੁਸੀਂ?
ਫੋਨ ਤੇ ਹੀ ਕਰਨੇ ਸਾਰਿਆਂ ਦੇ।
ਠੀਕ ਆ। ਮੁੱਲ ਦੋਸਤੋ ਇਹਦਾ ਵੀ ਫੋਨ ਤੇ ਹੋਊਗਾ। ਸੌਦਾ ਲਾਉਣ ਵਾਲੀ ਖਿੱਚ ਲਾਉਣ ਤੁਹਾਡੀ ਰਹਿਣ ਵਾਲੀ ਆ।
ਤੇ ਅੱਗੇ ਚੱਲਦੇ ਹਾਂ ਜੀ, ਜਿਹੜੀ ਆਪਾਂ ਸਾਹਮਣੇ ਦੇਖ ਰਹੇ ਹਾਂ ਝੋਟੀ, ਇਹਦੀ ਕੀ ਡਿਟੇਲ ਹੈ, ਕਿੰਨੀ ਕੁ ਉਮਰ ਹੋਊਗੀ ਇਹਦੀ?
ਅੰਦਾਜ਼ਾ ਜਿਹਾ ਹੈਗੀ ਤੇਈ ਕੁ ਮਹੀਨਿਆਂ ਦੀ।
ਠੀਕ ਆ।
ਹਾਂ, ਤੇਈ ਚ।
ਅੰਦਾਜ਼ਾ ਦਾ ਦੋਸਤੋ ਇਹ ਤੇਈ ਕੁ ਮਹੀਨੇ ਹੋਊਗੀ, ਨੀਲੀ ਰਾਵੀ ਚ ਪੈਂਦੀ ਹੈ। ਮਾਰਕਾ ਤੁਸੀਂ ਨੀਲੀ ਰਾਵੀ ਵਾਲਾ ਚੈੱਕ ਕਰ ਲਓ। ਤੇ ਇਹਦੀ ਕੋਈ ਰਿਕਾਰਡ ਰਿਕੂਡ ਪਤਾ ਕਿ ਨਹੀਂ ਇਹਦਾ ਜੀ?
ਨਹੀਂ, ਇਹਦੇ ਅਸੀਂ ਸਰਕਾਰੀ ਸਾਦੇ ਹੁੰਦੇ ਡਾਕਟਰ।
ਠੀਕ ਆ।
ਹਾਂਜੀ।
ਠੀਕ ਆ। ਲਓ ਦੋਸਤੋ, ਤੁਸੀਂ ਅੱਖਾਂ ਚੈੱਕ ਕਰ ਲਓ ਤੇ ਫੇਸ ਕੁਆਲਿਟੀ ਚੈੱਕ ਕਰ ਲਓ। ਤੇ ਥਣ ਇਹਦੇ ਵੈਸੇ ਚਾਰ ਹੀ ਹੈ ਜੀ?
ਹਾਂ ਵੀਰੇ।
ਠੀਕ ਆ। ਥਣ ਦੋਸਤੋ ਵੈਸੇ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਦਿਖਾਉਣ ਦੀ, ਤੁਸੀਂ ਆ ਕੇ ਵੀ ਇਹਦੇ ਥਣ ਦੇਖ ਸਕਦੇ ਹੋ। ਥਣ ਵੈਸੇ ਚੈੱਕ ਕਰ ਲਓ, ਚਾਰ ਹੀ ਆ। ਝੋਲੀ ਵੀ ਦੋਸਤੋ ਇਹਦੀ ਚੰਗੀ ਆ। ਤੇ ਇਹਦਾ ਮੁੱਲ ਵੀ ਫੋਨ ਤੇ ਰੱਖਣਾ ਕਿ ਦੱਸਣਾ ਜੀ?
ਫੋਨ ਤੇ ਹੀ ਕਰ ਲਾਂਗੇ ਵੀਰੇ।
ਠੀਕ ਆ। ਮੁੱਲ ਦੋਸਤੋ,
ਫਿਰ ਐ ਜਣਾ ਖਣਾ ਜਾਂ ਫੋਨ ਅਗਲਾ ਕਰੀ ਜਾਂਦਾ, ਜਿਹਨੂੰ ਲੋੜ ਹੋਊ ਫਿਰ।
ਠੀਕ ਹੈ ਜੀ।
ਹਾਂ।
ਲਓ ਦੋਸਤੋ, ਮੁੱਲ ਇਹਦਾ ਵੀ ਫੋਨ ਤੇ ਹੋਊਗਾ, ਬਾਕੀ ਨੰਬਰ ਸਕਰੀਨ ਤੇ ਰਹੂਗਾ। ਜ਼ਿਆਦਾ ਜਾਣਕਾਰੀ ਲਈ ਮਾਲਕਾਂ ਨਾਲ ਸੰਪਰਕ ਕਰ ਲਓ ਤੇ ਵੀਡੀਓ ਦੇਖਣ ਲਈ ਧੰਨਵਾਦ।